ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਦਾ ਨਾਮ ਹੈ ਪਛਤਾਵਾ। ਉਸ ਦਿਨ ਮੈਂ ਆਪਣਾ ਬਾਰ੍ਹਵੀਂ ਜਮਾਤ ਦਾ ਆਖਰੀ ਪੇਪਰ ਦੇ ਕੇ ਘਰ ਆਉਂਦੇ ਵੇਲੇ ਐਦਾਂ ਮਹਿਸੂਸ ਕਰ ਰਿਹਾ ਸਾਂ, ਜਿਵੇਂ ਕੋਈ ਫੌਜੀ ਜੰਗ ਜਿੱਤ ਕੇ ਲੰਮੇ ਸਮੇਂ ਦੀ ਛੁੱਟੀ ਤੋਂ ਘਰ ਆਉਂਦਾ। ਘਰ ਆਉਂਦਿਆਂ ਹੀ ਮੈਂ ਏਸੀ ਦਾ ਸਵਿੱਚ ਨੱਪਿਆ ਤੇ ਪਲੰਘ ਉੱਪਰ ਡਿੱਗਦਿਆਂ ਬੇਬੇ ਨੂੰ ਆਵਾਜ਼ ਮਾਰੀ, "ਬੇਬੇ, ਜਲਦੀ ਰੋਟੀ ਲਿਆ ਦਿਓ ਤੇ ਮੇਰੀ ਮਨਪਸੰਦ ਲੱਸੀ ਜ਼ਰੂਰ ਬਣਾ ਦਿਓ ਅੱਜ।" ਬੇਬੇ ਨੇ ਵੀ ਰੋਟੀ ਐਨੇ ਲਾਡਾਂ ਨਾਲ ਤਾਜ਼ੀ ਲਾਹ ਕੇ ਲਿਆਉਣੀ ਕਿ ਮੇਰਾ ਪੁੱਤ ਥੱਕਿਆ ਹੋਊ। ਪੜ੍ਹਾਈ ਤਾਂ ਆਪਾਂ ਨੂੰ ਜਮਾਂ ਜ਼ਹਿਰ ਵਾਂਗ ਲੱਗਦੀ ਸੀ ਤੇ ਉੱਪਰੋਂ ਗਾਣਿਆਂ ਦਾ ਵੀ ਅਸਰ ਸੀ। ਮੈਂ ਅਕਸਰ ਉਹ ਗਾਣਾ ਸੁਣਿਆ ਕਰਦਾ ਸੀ ਕਿ ਜੱਟਾਂ ਨੂੰ ਪੜ੍ਹਾਈ ਹੁੰਦੀ ਜ਼ਹਿਰ ਵਰਗੀ। ਅੱਜ ਆਥਣੇ ਕੰਮ ਤੋਂ ਥੱਕਿਆ ਜਦ ਘਰ ਆਇਆ ਤਾਂ ਰੋਟੀ ਲਾਹੁੰਦੇ-ਲਾਹੁੰਦੇ ਉਹਨਾਂ ਹੀ ਦਿਨਾਂ ਦੇ ਖ਼ਿਆਲਾਂ ਵਿੱਚ ਹੱਥ ਲੂਹ ਲਿਆ। ਉਹਨਾਂ ਦਿਨਾਂ ਵਿੱਚ ਮੈਂ ਵੀ ਇੱਕ ਰਾਜੇ ਦਾ ਸ਼ਹਿਜ਼ਾਦਾ ਸਾਂ। ਮੈਂ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਪਿੰਡ ਵਿੱਚ ਸਾਡੀ ਗਿਣਤੀ ਅਮੀਰਾਂ ਵਿੱਚ ਹੀ ਹੁੰਦੀ ਸੀ, ਕਿਉਂਕਿ ਸਾਡਾ ਘਰ-ਬਾਰ ਵਧੀਆ ਸੀ ਤੇ ਦਸ ਕਿੱਲੇ ਪੈਲੀ ਮੇਰੇ ਬਾਪੂ ਦੇ ਹਿੱਸੇ ਆਉਂਦੀ ਸੀ ਤੇ ਦਸ ਕੁ ਮੱਝਾਂ ਵੀ ਰੱਖੀਆਂ ਸਨ। ਮੇਰਾ ਬਾਪੂ ਪੈਸੇ ਜਮ੍ਹਾਂ ਘੱਟ ਕਰਦਾ ਸੀ ਤੇ ਆਪਣੀ ਕਮਾਈ ਨਾਲ ਸਾਡੀਆਂ ਐਸ਼ੋ-ਆਰਾਮ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਰਹਿੰਦਾ ਸੀ। ਇਸ ਸਭ ਦਾ ਮੈਂ ਇਕਲੌਤਾ ਵਾਰਸ ਸਾਂ ਤੇ ਮੈਂ ਆਪਣੇ ਮਾਪਿਆਂ ਦਾ ਲਾਡਲਾ ਵੀ ਸਾਂ, ਕਿਉਂਕਿ ਮੈਂ ਮੇਰੇ ਬੇਬੇ-ਬਾਪੂ ਦੇ ਵਿਆਹ ਦੇ ਅੱਠ ਸਾਲ ਮਗਰੋਂ ਬੜੀਆਂ ਅਰਦਾਸਾਂ ਬਾਅਦ ਪੈਦਾ ਹੋਇਆ ਸੀ। ਉਹਨਾਂ ਮੇਰਾ ਨਾਮ ਬੜੇ ਚਾਵਾਂ ਨਾਲ ਸਿਕੰਦਰ ਸਿੰਘ ਰੱਖਿਆ। ਮੇਰੇ ਬੇਬੇ-ਬਾਪੂ ਨੇ ਮੇਰੀ ਹਰ ਇੱਕ ਖ਼ੁਆਇਸ਼ ਮੇਰੇ ਕਹਿਣ ਤੋਂ ਪਹਿਲਾਂ ਹੀ ਪੂਰੀ ਕਰ ਦਿੱਤੀ। ਉਹ ਮੈਨੂੰ ਕਦੇ ਖੁਦ ਤੋਂ ਦੂਰ ਨਹੀਂ ਸਨ ਕਰਨਾ ਚਾਹੁੰਦੇ, ਪਰ ਮੇਰੇ ਦਿਮਾਗ ਵਿੱਚ ਬਸ ਕੈਨੇਡਾ ਜਾਂ ਅਮਰੀਕਾ ਜਾਣ ਦਾ ਹੀ ਭੂਤ ਸਵਾਰ ਸੀ। ਔਖੇ-ਸੌਖੇ ਮੈਂ ਬਾਰ੍ਹਵੀਂ ਵਿੱਚੋਂ ਪਾਸ ਹੋ ਗਿਆ। ਮੈਂ ਆਪਣੇ ਬੇਬੇ-ਬਾਪੂ ਨੂੰ ਆਪਣੇ ਬਾਹਰ ਜਾਣ ਦੇ ਸੁਪਨੇ ਬਾਰੇ ਦੱਸਿਆ। ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਤੇ ਬਾਪੂ ਕਹਿਣ ਲੱਗਾ, "ਆਪਣੀ ਸਾਰੀ ਜਾਇਦਾਦ ਮੈਂ ਤੇਰੇ ਲਈ ਤਾਂ ਬਣਾਈ ਐ। ਜੇ ਤੂੰ ਬਾਹਰ ਜਾ ਕੇ ਗੋਰਿਆਂ ਦੀ ਗੁਲਾਮੀ ਹੀ ਕਰਨੀ ਆ ਤਾਂ ਕੀ ਫ਼ਾਇਦਾ ਆਪਣੀ ਜਾਇਦਾਦ ਦਾ? ਤੈਨੂੰ ਜੋ ਕੁਝ ਵੀ ਚਾਹੀਦਾ ਤੂੰ ਇੱਥੇ ਦੱਸ, ਸਾਰਾ ਕੁਝ ਮਿਲੂ। ਤੂੰ ਇੱਥੇ ਹੀ ਅੱਗੇ ਦੀ ਪੜ੍ਹਾਈ ਕਰ ਲਾ, ਨਹੀਂ ਕਰਨੀ ਤਾਂ ਨਾ ਕਰ। ਜਿਹੜਾ ਮਰਜ਼ੀ ਕੰਮ ਕਰ ਲੈ, ਚਾਹੇ ਵਿਹਲਾ ਹੀ ਰਹਿ ਲਾ, ਪਰ ਬਾਹਰ ਜਾਣ ਦਾ ਖ਼ਿਆਲ ਛੱਡ ਦੇ। ਤੇਰੇ ਤੋਂ ਬਿਨਾਂ ਸਾਡਾ ਇੱਥੇ ਹੋਰ ਹੈ ਹੀ ਕੌਣ?" ਉਸ ਵੇਲੇ ਤਾਂ ਮੈਂ ਆਪਣੇ ਬਾਪੂ ਦੀ ਗੱਲ ਮੰਨ ਲਈ, ਪਰ ਅਮਰੀਕਾ ਦੇ ਖ਼ਿਆਲ ਮੇਰੇ ਮਨ ਵਿੱਚੋਂ ਨਹੀਂ ਗਏ। ਮੈਨੂੰ ਅਮਰੀਕਾ ਇੱਕ ਸਵਰਗ ਦੀ ਤਰ੍ਹਾਂ ਜਾਪਦਾ ਸੀ, ਕਿਉਂਕਿ ਉੱਥੋਂ ਆਏ ਲੋਕ ਉੱਥੋਂ ਦੀ ਜ਼ਿੰਦਗੀ ਨੂੰ ਸਵਰਗ ਦੱਸਦੇ ਸਨ। ਮੈਂ ਅਮਰੀਕਾ ਜਾਣ ਦੀ ਜਿੱਦ ਨਹੀਂ ਛੱਡੀ। ਬੇਬੇ-ਬਾਪੂ ਨੂੰ ਵੀ ਕਿਹਾ ਕਿ ਤੁਸੀਂ ਵੀ ਨਾਲ ਹੀ ਚੱਲੋ, ਆਪਾਂ ਇੱਥੋਂ ਸਾਰਾ ਕੁਝ ਵੇਚ ਕੇ ਅਮਰੀਕਾ ਚੱਲਦੇ ਆਂ। ਪਰ ਉਹ ਪੰਜਾਬ ਦੀ ਧਰਤੀ ਨਾਲ ਜੁੜੇ ਹੋਏ ਸਨ ਤੇ ਬਾਪੂ ਨੇ ਜੋ ਕੁਝ ਵੀ ਇੰਨੀ ਮਿਹਨਤ ਨਾਲ ਬਣਾਇਆ, ਉਹ ਵੇਚਣ ਲਈ ਕਦੇ ਵੀ ਰਾਜ਼ੀ ਨਹੀਂ ਹੁੰਦੇ। ਅੰਤ ਉਹਨਾਂ ਨੇ ਮੇਰੀ ਜਿੱਦ ਮੰਨਣੀ ਹੀ ਪਈ ਤੇ ਉਹ ਮੈਨੂੰ ਅਮਰੀਕਾ ਭੇਜਣ ਲਈ ਤਿਆਰ ਹੋ ਗਏ। ਮੇਰੀ ਬੇਬੇ ਦੇ ਅੱਥਰੂ ਵੀ ਮੈਨੂੰ ਰੋਕ ਨਹੀਂ ਪਾਏ। ਮੇਰੇ ਬਾਪੂ ਦਾ ਇੱਕ ਦੋਸਤ ਸ਼ਹਿਰ ਰਹਿੰਦਾ ਸੀ। ਬਾਪੂ ਨੇ ਉਸ ਨਾਲ ਮੈਨੂੰ ਅਮਰੀਕਾ ਭੇਜਣ ਦੀ ਗੱਲ ਕੀਤੀ। ਉਸਨੇ ਪੈਸਿਆਂ ਦੀ ਖਾਤਰ ਬਾਪੂ ਨੂੰ ਗਲਤ ਏਜੰਟ ਨਾਲ ਮਿਲਵਾਇਆ। ਉਸ ਏਜੰਟ ਨੇ ਬਾਪੂ ਨਾਲ ਤੀਹ ਲੱਖ ਰੁਪਏ ਵਿੱਚ ਮੈਨੂੰ ਅਮਰੀਕਾ ਭੇਜਣ ਦੀ ਗੱਲ ਕੀਤੀ ਤੇ ਕਿਹਾ, "ਤੁਸੀਂ ਪਾਸਪੋਰਟ ਬਣਵਾਉਣ ਦੀ ਤਿਆਰੀ ਕਰੋ।"
ਤੇ ਸਮਝੋ ਤੁਹਾਡਾ ਮੁੰਡਾ ਅਮਰੀਕਾ ਪਹੁੰਚ ਗਿਆ। ਤਕਰੀਬਨ ਇੱਕ ਮਹੀਨੇ ਵਿੱਚ ਮੇਰਾ ਪਾਸਪੋਰਟ ਆ ਗਿਆ ਤੇ ਮੈਂ ਤੇ ਬਾਪੂ ਸ਼ਹਿਰ ਜਾ ਕੇ ਉਸ ਏਜੰਟ ਨੂੰ ਪਾਸਪੋਰਟ ਤੇ ਬਾਕੀ ਦੇ ਦਸਤਾਵੇਜ਼ ਦੇ ਆਏ। ਏਜੰਟ ਨੇ ਕਿਹਾ, ਤੁਸੀਂ ਪੈਸਿਆਂ ਦਾ ਬੰਦੋਬਸਤ ਕਰੋ, ਸਮਝੋ ਦੋ ਹਫ਼ਤਿਆਂ ਵਿੱਚ ਤੁਹਾਡਾ ਵੀਜ਼ਾ ਆ ਗਿਆ। ਇੰਨੇ ਪੈਸੇ ਬਾਪੂ ਨੇ ਜਮ੍ਹਾਂ ਤਾਂ ਨਹੀਂ ਕੀਤੇ ਸਨ, ਪਰ ਮੇਰੀ ਖੁਸ਼ੀ ਖਾਤਰ ਬਾਪੂ ਨੇ ਦਿਲ 'ਤੇ ਪੱਥਰ ਰੱਖ ਕੇ ਤਿੰਨ ਕਿੱਲੇ ਵੇਚ ਦਿੱਤੇ ਤੇ ਸ਼ਹਿਰ ਵਾਲੇ ਦੋਸਤ ਦੇ ਭਰੋਸੇ ਸਾਰੇ ਪੈਸੇ ਏਜੰਟ ਨੂੰ ਦੇ ਦਿੱਤੇ। ਮੈਨੂੰ ਉਹ ਦਿਨ ਕਦੇ ਨਹੀਂ ਭੁੱਲਣੇ। ਵੀਜ਼ਾ ਆਉਣ ਤੱਕ ਮੇਰੀ ਬੇਬੇ ਨੇ ਦਿਨ ਰਾਤ ਮੇਰੇ ਕੋਲ ਬੈਠੇ ਰਹਿਣਾ। ਉਹਨੇ ਆਖਦੀ ਰਹਿਣਾ, ਪੁੱਤ ਬੇਗਾਨਾ ਮੁਲਕ ਆ, ਕਿਵੇਂ ਰਹੂਗਾ, ਰੋਟੀ ਕੌਣ ਦੇਊ, ਇਕੱਲਾ ਕਿਵੇਂ ਰਹੇਂਗਾ। ਇਹ ਸਭ ਕਹਿੰਦੀ ਕਹਿੰਦੀ ਦੀਆਂ ਅੱਖਾਂ ਗਿੱਲੀਆਂ ਹੋ ਜਾਣੀਆਂ ਤੇ ਮੈਨੂੰ ਕਲਾਵੇ ਵਿੱਚ ਲੈ ਲੈਣਾ। ਪਰ ਉਹਦਾ ਮੋਹ ਵੀ ਮੈਨੂੰ ਰੋਕ ਨਾ ਸਕਿਆ। ਉਹ ਦਿਨ ਆ ਹੀ ਗਿਆ ਜਦੋਂ ਮੈਂ ਅਮਰੀਕਾ ਜਾਣ ਲਈ ਘਰੋਂ ਜਾਣਾ ਸੀ। ਮੇਰੀ ਬੇਬੇ ਸਾਰੀ ਰਾਤ ਮੇਰੇ ਕੋਲ ਬੈਠੀ ਰਹੀ ਤੇ ਮੇਰਾ ਬੈਗ ਵੀ ਤਿਆਰ ਕੀਤਾ ਤੇ ਪਿੰਨੀਆਂ ਦਾ ਲਿਫ਼ਾਫ਼ਾ ਵੀ ਬੈਗ ਵਿੱਚ ਪਾ ਦਿੱਤਾ। ਬੇਬੇ ਦਾ ਰੋ-ਰੋ ਬੁਰਾ ਹਾਲ ਸੀ ਤੇ ਵਾਰ-ਵਾਰ ਮੇਰਾ ਮੱਥਾ ਚੁੰਮੀ ਜਾਵੇ ਤੇ ਆਖੇ, ਫੇਰ ਪਤਾ ਨਹੀਂ ਮੇਲ ਹੋਊ ਜਾਂ ਨਹੀਂ। ਬਾਪੂ ਵੀ ਅੰਦਰੋ-ਅੰਦਰੀ ਰੋ ਰਿਹਾ ਸੀ। ਬੇਬੇ ਨੇ ਤੁਰਨ ਲੱਗੇ ਨੂੰ ਤਿੰਨ ਕੁ ਹਜ਼ਾਰ ਰੁਪਏ ਮੇਰੀ ਜੇਬ ਵਿੱਚ ਪਾ ਦਿੱਤੇ। ਜਦੋਂ ਤੱਕ ਮੇਰੀ ਗੱਡੀ ਬੇਬੇ ਦੀਆਂ ਅੱਖਾਂ ਤੋਂ ਪਰੇ ਨਹੀਂ ਹੋਈ, ਬੇਬੇ ਮੈਨੂੰ ਤੱਕਦੀ ਰਹੀ। ਉਸ ਵਕਤ ਮੈਂ ਵੀ ਰੋ ਪਿਆ। ਪਹਿਲੀ ਵਾਰ ਮੈਨੂੰ ਲੱਗਾ ਜਿਵੇਂ ਮੈਂ ਕੋਈ ਗਲਤੀ ਕਰਨ ਜਾ ਰਿਹਾ, ਪਰ ਫੇਰ ਵੀ ਅਮਰੀਕਾ ਦਾ ਖ਼ਿਆਲ ਮੈਨੂੰ ਲੈ ਹੀ ਗਿਆ। ਏਜੰਟ ਨੇ ਬਾਪੂ ਜੀ ਨੂੰ ਕਿਹਾ ਕਿ ਦੋ ਦਿਨ ਵਿੱਚ ਮੁੰਡਾ ਅਮਰੀਕਾ ਪਹੁੰਚ ਜਾਊ। ਪਰ ਹੁਣ ਜੋ ਮੇਰੇ ਨਾਲ ਹੋਣਾ ਸੀ, ਉਹ ਮੇਰੇ ਲਈ ਸਭ ਤੋਂ ਬੁਰਾ ਸੀ। ਮੇਰੇ ਨਾਲ ਬਾਰਾਂ ਜਣੇ ਹੋਰ ਅਮਰੀਕਾ ਜਾ ਰਹੇ ਸਨ, ਜੋ ਸਾਰੇ ਪੰਜਾਬੀ ਸਨ। ਉਹਨਾਂ ਸਾਨੂੰ ਕਿਸੇ ਹੋਰ ਹੀ ਅਣਜਾਣ ਦੇਸ਼ ਵਿੱਚ ਉਤਾਰ ਦਿੱਤਾ ਤੇ ਕਿਹਾ, ਇੱਕ ਹਫ਼ਤੇ ਬਾਅਦ ਤੁਹਾਨੂੰ ਰੇਲ ਰਾਹੀਂ ਅਮਰੀਕਾ ਲਿਜਾਇਆ ਜਾਵੇਗਾ। ਇੱਕ ਹਫ਼ਤੇ ਬਾਅਦ ਵੀ ਨਹੀਂ ਆਇਆ ਤੇ ਨਾ ਹੀ ਕੋਈ ਰਾਸ਼ਨ ਮਿਲਿਆ। ਵੀਹ ਦਿਨ ਬੀਤ ਗਏ, ਸਾਡੇ ਪੈਸੇ ਵੀ ਖ਼ਤਮ ਹੋ ਗਏ ਸਨ। ਬੇਬੇ ਦੀਆਂ ਪਿੰਨੀਆਂ ਵੀ ਉਹਨਾਂ ਨੇ ਹੀ ਲੈ ਲਈਆਂ। ਮੈਂ ਘਰ ਵੀ ਕੁਝ ਨਹੀਂ ਦੱਸਦਾ ਸਾਂ ਤੇ ਇਹੀ ਕਹਿੰਦਾ ਸਾਂ ਕਿ ਸਭ ਕੁਝ ਠੀਕ ਹੈ ਤੇ ਮੈਂ ਇੱਕ ਦੋ ਦਿਨ ਵਿੱਚ ਅਮਰੀਕਾ ਪਹੁੰਚ ਜਾਣਾ। ਫਿਰ ਅਗਲੇ ਦਿਨ ਉਹਨਾਂ ਦੇ ਬੰਦੇ ਆਏ ਤੇ ਸਾਨੂੰ ਰੇਲ ਵਿੱਚ ਬਿਠਾਇਆ। ਸਾਨੂੰ ਲੱਗਾ ਹੁਣ ਅਸੀਂ ਅਮਰੀਕਾ ਪਹੁੰਚ ਜਾਣਾ ਤੇ ਘਰ ਵੀ ਆਖ ਦਿੱਤਾ ਕਿ ਕੱਲ੍ਹ ਤੱਕ ਅਮਰੀਕਾ ਪਹੁੰਚ ਜਾਣਾ। ਉਹਨਾਂ ਨੇ ਸਾਨੂੰ ਅਣਜਾਣ ਜੰਗਲ ਵਿੱਚ ਛੱਡ ਦਿੱਤਾ। ਉੱਥੇ ਦੋ ਆਦਮੀ ਸਨ ਜਿਨ੍ਹਾਂ ਕੋਲ ਹਥਿਆਰ ਵੀ ਸਨ। ਉਹਨਾਂ ਨੇ ਸਾਡੇ ਮੋਬਾਈਲ ਤੇ ਬਾਕੀ ਦੀਆਂ ਕੀਮਤੀ ਚੀਜ਼ਾਂ ਤੇ ਬਚੇ-ਖੁਚੇ ਪੈਸੇ ਵੀ ਖੋਹ ਲਏ। ਅਸੀਂ ਸਾਰੇ ਬਹੁਤ ਡਰ ਗਏ ਸਾਂ। ਇਹ ਸਭ ਸਾਡੇ ਨਾਲ ਪਹਿਲੀ ਵਾਰ ਹੋ ਰਿਹਾ ਸੀ। ਹੁਣ ਸਾਨੂੰ ਭੁੱਖਣ-ਭਾਣੇ ਲਗਾਤਾਰ ਦਿਨ-ਰਾਤ ਜੰਗਲ ਵਿੱਚ ਤੋਰੀ ਰੱਖਿਆ। ਸਾਡੇ ਮਨ੍ਹਾ ਕਰਨ 'ਤੇ ਉਹ ਕੁੱਟਦੇ ਸਨ ਤੇ ਮਾਰਨ ਦੀਆਂ ਧਮਕੀਆਂ ਦਿੰਦੇ ਸਨ। ਸਾਨੂੰ ਦਿਨ ਵਿੱਚ ਬੱਸ ਦੋ ਵਾਰ ਦੋ-ਦੋ ਬਰੈੱਡ ਖਾਣ ਨੂੰ ਦਿੰਦੇ ਸਨ। ਜੰਗਲ ਵਿੱਚ ਚੱਲਦਿਆਂ ਤਿੰਨ ਦਿਨ ਹੋ ਗਏ ਸਨ ਤੇ ਸਾਰਿਆਂ ਦਾ ਭੁੱਖ ਨਾਲ ਬੁਰਾ ਹਾਲ ਸੀ। ਮੈਨੂੰ ਬੇਬੇ-ਬਾਪੂ ਦੀ ਬਹੁਤ ਯਾਦ ਆ ਰਹੀ ਸੀ ਤੇ ਉਹਨਾਂ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ ਸੀ। ਮੈਂ ਬੇਬੇ ਨੂੰ ਯਾਦ ਕਰਕੇ ਰੋ ਰਿਹਾ ਸੀ ਤੇ ਮੈਨੂੰ ਆਪਣੇ ਫ਼ੈਸਲੇ 'ਤੇ ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਸੀ। ਇੱਧਰ ਬੇਬੇ-ਬਾਪੂ ਦਾ ਵੀ ਫ਼ਿਕਰਾਂ ਵਿੱਚ ਬੁਰਾ ਹਾਲ ਸੀ।
ਬਾਪੂ ਆਪਣੇ ਦੋਸਤ ਨਾਲ ਏਜੰਟ ਕੋਲ ਗਿਆ ਤੇ ਲਾਲਚੀ ਦੋਸਤ ਨੇ ਏਜੰਟ ਨੇ ਬਾਪੂ ਨੂੰ ਕਿਹਾ ਕਿ ਬਾਹਰ ਲੈ ਜਾਣ ਵਾਲੇ ਲੋਕਾਂ ਨੇ ਉਸ ਨਾਲ ਧੋਖਾ ਕੀਤਾ ਤੇ ਤੀਹ ਲੱਖ ਹੋਰ ਮੰਗਿਆ ਹੈ, ਨਹੀਂ ਤਾਂ ਉਹ ਉਸ ਨੂੰ ਮਾਰ ਦੇਣਗੇ। ਫਸੇ ਹੋਏ ਬਾਪੂ ਨੇ ਤਿੰਨ ਕਿੱਲੇ ਹੋਰ ਵੇਚ ਕੇ ਏਜੰਟ ਨੂੰ ਪੈਸੇ ਦੇ ਦਿੱਤੇ। ਅੰਤ ਸੱਤ ਦਿਨਾਂ ਦੀਆਂ ਮੁਸ਼ਕਲਾਂ ਦੇ ਬਾਅਦ ਅਸੀਂ ਅਮਰੀਕਾ ਜਾਣ ਵਿੱਚ ਸਫਲ ਹੋਏ ਤੇ ਬੇਬੇ-ਬਾਪੂ ਨਾਲ ਗੱਲ ਹੋਈ। ਮੈਂ ਆਪਣੇ ਹਾਲਾਤਾਂ ਬਾਰੇ ਉਹਨਾਂ ਨੂੰ ਨਹੀਂ ਦੱਸਿਆ। ਸਭ ਤੋਂ ਵੱਡੀ ਤਕਲੀਫ਼ ਤਾਂ ਹੁਣ ਆਉਣੀ ਸੀ, ਜਦੋਂ ਮੈਨੂੰ ਅਮਰੀਕਾ ਕੈਂਪ ਵਿੱਚ ਰਹਿੰਦਿਆਂ ਪਤਾ ਲੱਗਾ ਕਿ ਮੈਨੂੰ ਕੈਂਪ ਤੋਂ ਬਾਹਰ ਜਾਣ ਲਈ ਪੈਂਤੀ ਲੱਖ ਦੀ ਜ਼ਮਾਨਤ ਦੇਣੀ ਪਵੇਗੀ। ਮੈਂ ਬਹੁਤ ਰੋ ਰਿਹਾ ਸੀ ਤੇ ਕੁਝ ਸਮਝ ਨਹੀਂ ਆ ਰਿਹਾ ਸੀ। ਮੈਨੂੰ ਸਾਰਾ ਕੁਝ ਬਾਪੂ ਨੂੰ ਦੱਸਣਾ ਪਿਆ। ਬਾਪੂ ਜਦੋਂ ਆਪਣੇ ਦੋਸਤ ਨਾਲ ਏਜੰਟ ਕੋਲ ਗਿਆ ਤਾਂ ਪਤਾ ਲੱਗਾ ਉਹ ਵੀ ਭੱਜ ਗਿਆ ਤੇ ਦੋਸਤ ਨੇ ਵੀ ਇਹ ਕਹਿ ਕੇ ਪੱਲਾ ਝਾੜਿਆ ਕਿ ਉਸ ਨਾਲ ਵੀ ਧੋਖਾ ਹੋਇਆ ਹੈ। ਅੰਤ ਬਾਪੂ ਨੂੰ ਬਾਕੀ ਦੇ ਚਾਰ ਕਿੱਲੇ ਵੀ ਵੇਚਣੇ ਪਏ ਤੇ ਮੈਂ ਬਾਹਰ ਆਇਆ। ਹੁਣ ਮੈਨੂੰ ਅਮਰੀਕਾ ਸਵਰਗ ਦੀ ਬਜਾਏ ਨਰਕ ਜਾਪਦਾ ਸੀ। ਮੈਨੂੰ ਆਪਣੀ ਜ਼ਮੀਨ ਵਾਪਸ ਲੈਣ ਕਰਕੇ ਦਿਨ ਰਾਤ ਕੰਮ ਕਰਨਾ ਪੈਂਦਾ ਸੀ। ਇਹ ਸਾਰਾ ਬੋਝ ਮੇਰੇ ਬਾਪੂ ਜੀ ਸਹਿਣ ਨਹੀਂ ਕਰ ਪਾਏ ਤੇ ਦਿਲ ਦੇ ਦੌਰੇ ਨਾਲ ਚੱਲ ਵਸੇ। ਮੈਂ ਬਹੁਤ ਟੁੱਟ ਗਿਆ। ਮੇਰੀ ਬਦਨਸੀਬੀ ਨੇ ਮੈਂ ਆਪਣੇ ਬਾਪੂ ਨੂੰ ਆਖਰੀ ਅਲਵਿਦਾ ਵੀ ਨਾ ਕਹਿ ਸਕਿਆ। ਇਸ ਅਮਰੀਕਾ ਨੇ ਹੀ ਜ਼ਿੰਦਗੀ ਹੀ ਬਦਲ ਕੇ ਰੱਖਤੀ। ਪਿੰਡ ਦਾ ਸਿਕੰਦਰ ਸਿੰਘ ਅੱਜ ਅਮਰੀਕਾ ਵਿੱਚ ਸ਼ਹਿਰੀ ਬਣ ਕੇ ਰੁਲ ਰਿਹਾ ਸੀ। ਅੱਜ ਦਸ ਸਾਲਾਂ ਬਾਅਦ ਆਪਣੀ ਜ਼ਮੀਨ ਤਾਂ ਵਾਪਸ ਲੈ ਲਈ, ਪਰ ਹੁਣ ਜ਼ਿੰਦਗੀ ਵਿੱਚ ਤਿੰਨ ਹੀ ਗੱਲਾਂ ਬਚੀਆਂ: ਪੱਕੇ ਹੋਣ ਦੀ ਉਡੀਕ, ਬੇਬੇ ਨੂੰ ਮਿਲਣ ਦੀ ਉਮੀਦ ਤੇ ਸਭ ਤੋਂ ਵੱਧ ਪਛਤਾਵਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।